ਕੌਡੀ, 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 ਕੌਡੀ।
ਉਹ ਨੌਜਵਾਨ ਧੁਰੰਧਰ ਖਿਡਾਰੀ ਅੱਜ ਦੇ ਕਬੱਡੀ ਕੱਪ ਦੇ ਵਿੱਚ ਪੁੱਜੇ ਐ, ਜਿਨ੍ਹਾਂ ਦੇ ਰਿਕਾਰਡ ਬੋਲਦੇ ਐ, ਜਿਨ੍ਹਾਂ ਦੀ ਖੇਡ ਕਬੱਡੀ ਦੇ ਵਿੱਚ ਤੂਤੀ ਬੋਲਦੀ ਰਹੀ ਹੈ ਔਰ ਜਿਨ੍ਹਾਂ ਨੇ ਮੇਰੇ ਵੀਰੋ ਸਾਰੀ ਜ਼ਿੰਦਗੀ ਆਪਣੀ ਖੇਡ ਕਬੱਡੀ ਦੇ ਲੇਖੇ ਲਾਈ ਹੈ ਔਰ ਅੱਜ ਦੇ ਇਸ ਕਬੱਡੀ ਕੱਪ ਤੇ ਮੇਰੇ ਵੀਰੋ ਪੁੱਜੇ ਐ। ਦੁਨੀਆ ਦੇ ਵਿੱਚ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਜੇ ਕੋਈ ਤੇਜ਼ ਤਰਾਰ ਰੇਡਰਾਂ ਦੇ ਵਿੱਚ ਗੱਲ ਆਉਂਦੀ ਹੈ, ਲੈ ਵੀ ਸ਼ੀਰਿਆ ਖੇਡ ਮੈਦਾਨ ਦੇ ਵਿੱਚ ਲੈ ਕੇ ਆ, ਆਪਾਂ ਦੁਨੀਆ ਨੂੰ ਦਿਖਾਉਣਾ ਹੈ ਵੀ ਅੱਜ ਦੇ ਮੇਲੇ ਤੇ ਅਜਮੇਰ ਜਲਾਲ ਵੀ ਪੁੱਜਿਆ ਹੋਇਆ ਹੈ। ਅਜਮੇਰ ਜਲਾਲ ਉਹ ਸ਼ਖਸੀਅਤ ਹੈ, ਸਾਨੂੰ ਆਪ ਪਤਾ ਹੈ ਮੇਰੇ ਵੀਰੋ, ਰਾਤਾਂ ਨੂੰ ਉੱਠ ਉੱਠ ਕੇ 2:30 2:30 ਵਜੇ ਵੀ ਮੇਰੇ ਵੀਰੋ ਟਿੱਬਿਆਂ ਤੇ ਚੜ੍ਹਦਾ ਰਿਹਾ ਹੈ। ਔਰ ਜਿਸ ਨੌਜਵਾਨ ਦਾ ਰਿਕਾਰਡ ਰਿਹਾ 7 ਤੋਂ 10 ਸੈਕਿੰਡ ਦੇ ਵਿੱਚ ਕਬੱਡੀ ਪਾ ਕੇ ਵਾਪਸ ਆਉਣ ਦਾ, ਔਰ ਇਹ ਦੁਨੀਆ ਦਾ ਚੋਟੀ ਦਾ ਰੇਡਰ ਅਜਮੇਰ ਜਲਾਲ ਆਊਗਾ। ਇੱਕ ਵਾਰੀ ਸਾਰੇ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਜ਼ੋਰਦਾਰ ਤਾੜੀਆਂ ਮਾਰ ਦਿਓ।
ਅਜਮੇਰ ਜਲਾਲ ਅੱਜ ਦੇ
ਟੱਪਦਾ ਆਉਂਦਾ ਏ ਅਜਮੇਰ ਜਲਾਲ ਜੀ। ਅਜਮੇਰ ਜਲਾਲ ਟਿੱਬਿਆਂ ਦਾ ਪੁੱਤ, ਲੰਮਾ ਸਮਾਂ ਬਠਿੰਡੇ ਦਾ ਨਾਂ ਜਿਹਨੇ ਚਲਾਇਆ ਕਬੱਡੀ ਦੇ ਵਿੱਚ।
ਉਸ ਤੋਂ ਬਾਅਦ ਕਹਿੰਦੇ ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਝਨੇਰ ਵਾਲਾ ਪ੍ਰੇਮ ਪੁੱਜਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅਜਮੇਰ ਜਲਾਲ ਉਹ ਸ਼ਖਸੀਅਤ ਹੈ, ਜੇ ਬੀਰ ਕਲਾਂ ਤੋਂ ਅਜਮੇਰ ਬਾਈ ਜਲਾਲ ਨਾ ਆਉਂਦਾ ਤੇ ਹੋ ਸਕਦਾ ਵੀ ਆ ਰੁਪਿੰਦਰ ਵੀ ਨਾ ਹੁੰਦਾ, ਹੋ ਸਕਦਾ ਵੀ ਬੱਬੂ ਹੋਣਾਂ ਦਾ, ਸਿਕੰਦਰ ਹੋਣਾਂ ਦਾ, ਜਸਕਰਨ ਗੁਰਪ੍ਰੀਤ ਹੋਣਾਂ ਦਾ, ਮੇਰੇ ਵੀਰੋ ਸਮੇਂ-ਸਮੇਂ ਤੇ ਜਿੰਨੇ ਵੀ ਖਿਡਾਰੀ ਮੇਰੇ ਵੀਰੋ ਜਲਾਲ ਦੇ ਵਿੱਚ ਆਏ ਐ, ਜਲਾਲ ਦੇ ਵਿੱਚ ਪੈਦਾ ਹੋਏ ਐ ਔਰ ਇਹ ਨਾ ਹੁੰਦੇ।
ਮੂੰਹ ਤੇ ਕਹੀ ਚੰਗੀ ਹੁੰਦੀ ਹੈ। ਮੈਂ ਪਹਿਲਾਂ ਗੱਲ ਕਰ ਰਿਹਾ ਸੀ ਵੀ ਜਿਹੜਾ ਦਿੜਬੇ ਮੈਚ ਹੋਇਆ ਸੀ, ਪ੍ਰੇਮ ਗਵਾਹ ਹੈ ਉਸ ਮੈਚ ਦਾ। ਘਣੀ ਵਾਲੀਆ ਕਾਕਾ ਬਿਲਕੁਲ ਮੇਰੇ ਕੋਲ ਢੇਰੀਆਂ ਤੇ ਖੜ੍ਹਾ ਸੀ। ਉਹ ਕਹਿੰਦਾ ਜੇ ਖਰਾਜੀ ਨੂੰ ਭੱਜ ਕੇ ਫੜੋਗੇ, ਇੱਕ ਬਾਰ ਵੀ ਨਹੀਂ ਫੜ ਸਕਦੇ, ਜੇ ਫੜਨਾ ਤਾਂ ਟਿਕਾ ਕੇ ਫੜ ਲਓ। ਦੁਗਾਲ ਵਾਲੇ ਬਿੱਟੂ ਦੀ ਤੇ ਝਨੇਰ ਵਾਲੇ ਪ੍ਰੇਮ ਦੀ ਘੇਰੀ ਸੀ। ਦੁਗਾਲ ਦੀ ਟੀਮ ਖੇਡ ਰਹੀ ਸੀ, ਗੱਬਰ ਤੇ ਜੋਗੀ ਰੇਡਾਂ ਪਾ ਰਹੇ ਸੀ। ਆਹ ਨੌਜਵਾਨ ਨੇ ਰੇਡਾਂ ਪਾਈਆਂ। ਅੱਜ ਕੱਲ੍ਹ ਕਹਿੰਦੇ ਲੋਕ ਦੀਪ ਦਬੁਰਜੀ ਵਾਲੇ ਨੂੰ ਐਕਸ਼ਨ ਬੁਆਏ ਕਹਿੰਦੇ ਨੇ। ਉਹ ਸਾਡਾ ਭਰਾ ਅੱਜ ਦਾ ਐਕਸ਼ਨ ਬੁਆਏ ਹੈ, ਪਰ ਸਭ ਤੋਂ ਵੱਡਾ ਮਾਲਵੇ ਦਾ ਐਕਸ਼ਨ ਬੁਆਏ ਪਿੱਥੋਂ ਵਾਲਾ ਖਰਾਜੀ ਹੋਇਆ ਹੈ। ਜਾਫੀਆਂ ਨੂੰ ਰੋਣ ਲਾ ਦਿੰਦਾ ਸੀ, ਜਾਫੀਆਂ ਦੀ ਤਸੱਲੀ ਕਰਾ ਦਿੰਦਾ ਸੀ। ਇੱਕ ਵਾਰੀ ਤਾੜੀਆਂ ਮਾਰ ਦਿਓ ਉਸ ਨੌਜਵਾਨ ਦੇ ਲਈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।